Sat Sahib. ਗੁਰ ਮਿਨ ਮਾਲਾ ਫੇਰਤੇ, ਗੁਰ ਬਿਨ ਦੇਤੇ ਦਾਨ, ਗੁਰ ਬਿਨ ਸਭ ਹਰਾਮ ਹੈ, ਪੁੱਛੋ ਵੇਦ ਪੁਰਾਨ। ਨਾਨਕ ਸ਼ਾਹ ਕੀਨਾ ਤਪ ਭਾਰੀ, ਸਭ ਵਿਧੀ ਭਏ ਗਿਆਨ ਅਧਿਕਾਰੀ। Sat Sahib. ਪਿਆਰੀ ਸਾਧ ਸੰਗਤ ਜੀਓ, ਕਬੀਰ ਸਾਗਰ ਦੇ ਸੰਸ ਵੇਦ ਬੋਧ ਦੇ ਅੰਦਰ ਪੰਨਾ ਨੰਬਰ 158, 159 ਉੱਪਰ ਇਹ ਸ਼ਬਦ ਦਰਜ ਹੈ। ਇਹ ਬਾਣੀ ਸਾਹਿਬ ਸ੍ਰੀ ਬੰਦੀ ਛੋੜ ਕਬੀਰ ਸਾਹਿਬ ਜੀ ਔਰ ਬਾਬਾ ਨਾਨਕ ਜੀ ਦੇ ਦਰਮਿਆਨ ਬੇਈ ਨਦੀ ਦੇ ਕੰਢੇ ਤੇ ਜੋ ਸੰਵਾਦ ਹੋਇਆ ਹੈ, ਉਹਦਾ ਅੱਜ ਵਰਣਨ ਹੈ। ਸਭ ਸੰਗਤ ਨੇ ਇਸ ਸਤਸੰਗ ਨੂੰ ਗੌਰ ਨਾਲ ਸੁਣਨਾ। ਨਾਨਕ ਸ਼ਾਹ ਕੀਨਾ ਤਪ ਭਾਰੀ, ਸਭ ਵਿਧੀ ਭਏ ਗਿਆਨੀ ਅਧਿਕਾਰੀ। ਇਹ ਬਚਨ ਸਾਹਿਬ ਬੰਦੀ ਛੋੜ ਕਬੀਰ ਸਾਹਿਬ ਜੀ ਫਰਮਾ ਰਹੇ ਨੇ, ਐ ਨਾਨਕ, ਤੂੰ ਪੂਰਬਲੇ ਜਨਮ ਵਿੱਚ ਬਹੁਤ ਭਾਰੀ ਜਪ ਤਪ ਕੀਤਾ ਹੈ, ਇਸ ਕਰਕੇ ਆਪ ਗਿਆਨ ਦੇ ਅਧਿਕਾਰੀ ਹੋ। ਹੇ ਨਾਨਕ, ਕਬੀਰ ਸਾਹਿਬ ਵੀ ਫਰਮਾ ਰਹੇ ਨੇ ਕਿ ਆਪ ਜੀ ਨੇ ਪੂਰਬਲੇ ਜਨਮਾਂ ਵਿੱਚ ਭਾਰੀ ਜਪ ਤਪ ਕੀਤਾ, ਇਸ ਕਰਕੇ ਆਪ ਹਰ ਵਿਧ ਗਿਆਨੀ ਹੋ ਔਰ ਸੋਝੀਵਾਨ ਹੋ। ਭਗਤੀ ਭਾਵ ਤਾ ਕੋ ਸਮਝਾਇਆ, ਤਾਂ ਪਰ ਸਤਿਗੁਰ ਕੀਨੋ ਦਇਆ। ਕਬੀਰ ਸਾਹਿਬ ਜੀ ਬਾਬਾ ਨਾਨਕ ਜੀ ਨੂੰ ਕਹਿ ਰਹੇ ਨੇ, ਹੇ ਨਾਨਕ, ਪੂਰਬਲੇ ਜਨਮ 'ਚ ਆਪ ਜੀ ਦੀ ਭਗਤੀ, ਬਿਰਤੀ, ਸਿਮਰਨ ਨੂੰ ਸਮਝਿਆ, ਤਾਂ ਮੈਂ ਆਪ ਜੀ ਪਰ ਸਤਿਗੁਰ ਰੂਪ ਵਿੱਚ ਆਪ ਜੀ ਤੇ ਦਇਆ ਮਿਹਰ ਦੀ ਵਰਖਾ ਕੀਤੀ ਹੈ। ਕਹੋ ਨਾਨਕ, ਸਤਿਗੁਰ ਤਿਨ ਕੋ ਮਿਲਿਆ, ਜਿਨ੍ਹਾਂ ਧੁਰੋਂ ਪਿਆ ਸੰਜੋਗ। ਪੂਰਬਲੇ ਕਰਮ ਹੋਣ ਤਾਂ ਪੂਰਨ ਸਤਿਗੁਰ ਦਾ ਮੇਲ ਹੁੰਦਾ ਹੈ। ਸੰਜੋਗ ਵਿਜੋਗ ਦੋਇ ਕਾਰ ਚਲਾਵੇ, ਲੇਖੇ ਆਵੇ ਭਾਗ। ਸੰਜੋਗ ਕਰਕੇ ਅਸੀਂ ਗੁਰਮੁਖੋ ਜੁੜ ਜਾਂਦੇ ਹਾਂ, ਰਿਸ਼ਤੇਦਾਰ, ਭੈਣ ਭਾਈ, ਧੀਆਂ ਪੁੱਤਰ, ਵਿਜੋਗ ਕਰਕੇ ਅਸੀਂ ਵਿਛੜ ਜਾਂਦੇ ਹਾਂ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ, ਤੇਰਾ ਸੰਜੋਗ ਸੀ, ਇਸ ਕਰਕੇ ਐ ਬਾਬਾ ਨਾਨਕ, ਤੇਰਾ ਮੇਰਾ ਮੇਲ ਹੋ ਗਿਆ। ਜਿੰਦਾ ਰੂਪ ਧਰਿਓ ਤਬ ਭਾਈ, ਹਮ ਪੰਜਾਬ ਦੇਸ ਚਲ ਆਈ। ਮਹਾਰਾਜ ਜੀ ਫਰਮਾ ਰਹੇ ਨੇ, ਕਬੀਰ ਸਾਹਿਬ ਜੀ, ਐ ਬਾਬਾ ਨਾਨਕ, ਮੈਂਨੇ ਜਿੰਦਾ ਰੂਪ ਧਾਰ ਕੇ ਪੰਜਾਬ ਦੇਸ਼ ਚੱਲ ਕੇ ਬੇਈਂ ਨਦੀ ਕੰਢੇ ਤੇ ਮੈਂ ਆਇਆ। ਜਿੰਦਾ ਰੂਪ ਧਰਿਓ ਤਬ ਭਾਈ, ਹਮ ਪੰਜਾਬ ਦੇਸ ਚਲ ਆਈ। ਅਨਹਦ ਬਾਣੀ ਕਿਓ ਪੁਕਾਰਾ, ਸੁਨ ਕੇ ਨਾਨਕ ਦਰਸ਼ਨ ਹਾਰਾ। ਸੁਨ ਕੇ ਅਮਰ ਲੋਕ ਕੀ ਬਾਣੀ, ਜਾਨ ਪਰਾ ਨਿਜ ਸਮਰੱਥ ਗਿਆਨੀ। ਹੇ ਨਾਨਕ, ਆਪ ਜੀ ਦੇ ਉਧਾਰ ਲਈ ਮੈਂ ਜਿੰਦਾ ਬਾਬਾ ਰੂਪ ਧਾਰਨ ਕੀਤਾ ਹੈ। ਜਿੰਦਾ ਬਾਬਾ ਕਾਲੇ ਰੰਗ ਦਾ, ਪੈਰਾਂ ਤੱਕ ਲੰਮਾ ਕੋਟ, ਸਿਰ ਤੇ ਲੰਮਾ ਕਾਲਾ ਟੋਪ, ਇਹ ਸਰੂਪ ਬਣਾ ਕੇ ਮੈਂ ਪੰਜਾਬ ਦੇਸ਼ ਆਇਆ ਹਾਂ। ਔਰ ਸਾਹਿਬ ਜੀ, ਅਮਰ ਲੋਕ ਦੀ ਅਨਹਦ ਬਾਣੀ ਦੀ ਸ਼ਬਦ ਧੁਨ ਪੈਦਾ ਕੀਤੀ। ਸਾਹਿਬ ਜੀ ਦਾ ਦਰਸ਼ਨ ਦੀਦਾਰੇ ਕਰਕੇ ਔਰ ਅਮਰ ਲੋਕ ਦੀ ਬਾਣੀ ਸੁਣ ਕੇ ਐਸਾ ਬਾਬੇ ਨਾਨਕ ਕੋ ਮਹਿਸੂਸ ਹੋਇਆ, ਇਹੋ ਜਿੰਦਾ ਬਾਬਾ ਸਮਰੱਥ ਗਿਆਨੀ ਹੈ। ਅੱਗੇ ਨਾਨਕ ਵਾਚ, ਮਹਾਰਾਜ ਦੇ ਇਹ ਬਚਨ ਸੁਣ ਕੇ ਕਬੀਰ ਸਾਹਿਬ ਦੇ, ਬਾਬਾ ਨਾਨਕ ਜੀ ਨੇ ਅੱਗੋਂ ਬਚਨ ਕੀਤਾ, ਆਵਾ ਪੁਰਸ਼ ਮਹਾਗੁਰ ਗਿਆਨੀ, ਅਮਰ ਲੋਕ ਕੀ ਸੁਨੀ ਨ ਬਾਣੀ। ਅਰਜ ਸੁਨੋ ਪ੍ਰਭ ਜਿੰਦਾ ਸੁਆਮੀ, ਕਹੂੰ ਅਮਰ ਲੋਕ ਰਹਾ ਨਿਜ ਧਾਮੀ। ਕਹੂੰ ਨ ਕਹੀ ਅਮਰ ਨਿਜ ਬਾਣੀ, ਧੰਨ ਹੋ ਕਬੀਰ ਪਰਮ ਪੁਰਸ਼ ਗੁਰੂ ਗਿਆਨੀ। ਕੋਈ ਨ ਪਾਵੇ ਤੁਮਰਾ ਭੇਦਾ, ਖੋਜ ਥਕੇ ਬ੍ਰਹਮਾ ਚਹੁ ਵੇਦਾ। ਇਹ ਨਾਨਕ ਜੀ ਨੇ ਬਚਨ ਮਹਾਰਾਜ ਜਿੰਦਾ ਬਾਬਾ ਜੀ ਕਬੀਰ ਸਾਹਿਬ ਨੂੰ ਕੀਤਾ। ਸ਼੍ਰੀ ਨਾਨਕ ਦੇਵ ਜੀ ਫਰਮਾ ਰਹੇ ਨੇ, ਇਹ ਜਿੰਦਾ ਬਾਬਾ ਕਬੀਰ ਸਾਹਿਬ ਦੇ ਸਨਮੁਖ ਬੇਨਤੀ ਕਰਦੇ ਹਨ, ਐ ਬਾਬਾ ਜਿੰਦਾ ਬਾਬਾ, ਆਪ ਮਹਾਪੁਰਸ਼ ਗੁਰੂ ਬ੍ਰਹਮ ਗਿਆਨੀ ਹੋ। ਮੈਂ ਕਦੇ ਵੀ ਅਮਰ ਲੋਕ ਦੀ ਬਾਣੀ ਇਤਨੀ ਮਿੱਠੀ ਨਹੀਂ ਸੁਣੀ, ਮੈਂ ਕਦੇ ਵੀ ਅਮਰ ਲੋਕ ਦੀ ਮਹਿਮਾ ਨਹੀਂ ਸੁਣੀ। ਐ ਦਾਤਾ ਜੀ, ਮੇਰੀ ਅਰਜ਼ ਕੋ ਕਬੂਲ ਕਰੋ, ਮੇਰੀ ਬੇਨਤੀ ਕੋ ਕਬੂਲ ਕਰੋ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਿਓ ਮੋਰ ਚੀਤ। ਐ ਦਾਤਾ, ਕੈਸਾ ਹੈ ਉਹ ਅਮਰ ਲੋਕ? ਬਾਬਾ ਨਾਨਕ ਜੀ ਪੁੱਛ ਰਹੇ ਨੇ ਜਿੰਦਾ ਬਾਬਾ ਜੀ ਕਬੀਰ ਸਾਹਿਬ ਜੀ ਨੂੰ, ਐ ਦਾਤਾ, ਕੈਸਾ ਹੈ ਅਮਰ ਲੋਕ? ਉੱਥੋਂ ਦੀ ਨਿਜ ਅਨਹਦ ਬਾਣੀ ਕੈਸੀ ਹੈ? ਮੈਂ ਕਦੇ ਵੀ ਅਮਰ ਲੋਕ ਦੀ ਮਹਿਮਾ ਵਡਿਆਈ ਉਸ ਤੇ ਨਹੀਂ ਸੁਣੀ। ਆਵਾ ਪੁਰਸ਼ ਮਹਾਗੁਰ ਗਿਆਨੀ, ਅਮਰ ਲੋਕ ਕੀ ਸੁਣੀ ਨ ਬਾਣੀ। ਅਰਜ ਸੁਣੋ ਪ੍ਰਭੁ ਜਿੰਦਾ ਸੁਆਮੀ, ਕਹੂੰ ਅਮਰ ਲੋਕ ਕੀ ਰਹਾ ਨਿਜ ਧਾਮੀ। ਕਹੂੰ ਨ ਕਹੀ ਅਮਰ ਨਿਜ ਬਾਣੀ, ਧੰਨ ਹੈ ਕਬੀਰ ਪਰਮ ਗੁਰੂ ਗਿਆਨੀ। ਕੋਈ ਨ ਪਾਵੈ ਤੁਮਰੇ ਭੇਦਾ, ਖੋਜ ਥਕੇ ਬ੍ਰਹਮਾ ਚਉ ਵੇਦਾ। ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਨੂੰ ਵੀ ਅਮਰ ਲੋਕ ਦੀ ਖਬਰ ਨਹੀਂ ਔਰ ਚੌਂ ਵੇਦਾਂ ਨੂੰ ਵੀ ਖਬਰ ਨਹੀਂ। ਪਿੰਡ ਨਹੀਂ, ਬ੍ਰਹਮੰਡ ਨਹੀਂ, ਨਹੀਂ ਲੋਕ ਆਕਾਰ, ਅਨੰਤ ਲੋਕ ਤੇ ਭਿੰਨ ਹੈ, ਧਰਮਨ ਕਰੋ ਵਿਚਾਰ। ਧਰਮਦਾਸ ਨੂੰ ਮਹਾਰਾਜ ਨੇ ਇਹ ਗੱਲ ਕਹੀ ਸੀ ਵੀ ਉਸ ਦੇਸ਼ ਦਾ ਮੈਂ ਕਿਆ ਜ਼ਿਕਰ ਕਰੂੰ, ਉਹ ਅਮਰ ਲੋਕ ਸਾਰਿਆਂ ਦੇਸ਼ਾਂ ਤੋਂ ਭਿੰਨ ਹੈ, ਅਲੱਗ ਹੈ, ਨਿਆਰਾ ਹੈ। ਤਬ ਬਾਬਾ ਨਾਨਕ ਜੀ ਨੇ ਫਿਰ ਬੇਨਤੀ ਕੀਤੀ, ਧੰਨਿਆ ਕਬੀਰ ਪਰਮ ਗੁਰ ਗਿਆਨੀ, ਕੋਈ ਨਾ ਪਾਵੇ ਤੁਮਰੇ ਭੇਦਾ, ਖੋਜ ਥਕੇ ਬ੍ਰਹਮਾ ਚਉ ਵੇਦਾ। ਐ ਕਬੀਰ ਦਾਤਾ ਜੀ, ਬਾਬਾ ਨਾਨਕ ਜੀ ਅਰਜ਼ ਕਰ ਰਹੇ ਨੇ, ਧੰਨ ਹੈ, ਧੰਨ ਹੈ, ਆਪ ਧੰਨ ਹੋ, ਆਪ ਪਰਮ ਪੁਰਸ਼ ਦਾ ਰੂਪ ਹੋ। ਅਜੇ ਤੱਕ ਐ ਸਤਿਗੁਰੂ ਕਿਸੇ ਨੇ ਵੀ ਤੁਹਾਡਾ ਭੇਤ ਨਹੀਂ ਪਾਇਆ। ਬ੍ਰਹਮਾ, ਵਿਸ਼ਨੂੰ, ਸ਼ਿਵ ਔਰ ਚਾਰ ਵੇਦਾਂ ਨੂੰ ਵੀ ਆਪ ਜੀ ਦਾ ਮਰਮ ਨਹੀਂ ਹੈ, ਭੇਤ ਨਹੀਂ ਹੈ। ਇਹ ਬਚਨ ਸੁਣ ਕੇ ਬਾਬਾ ਨਾਨਕ ਜੀ ਦਾ ਜਿੰਦਾ ਬਾਬਾ ਜੀ ਦੁਬਾਰਾ ਬਚਨ ਕਰਦੇ ਨੇ, ਨਾਨਕ ਤਬ ਬਹੁਤੇ ਤਪ ਕੀਨਾ। ਗੌਰ ਕਰੋ, ਨਾਨਕ ਤਬ ਬਹੁਤੇ ਤਪ ਕੀਨਾ, ਨਿਰੰਕਾਰ ਬਹੁਤੇ ਦਿਨ ਚੀਨਾ। ਬਾਬਾ ਜਿੰਦਾ ਬਾਬਾ ਸਾਹਿਬ ਜੀ ਨਾਨਕ ਜੀ ਨੂੰ ਕਹਿ ਰਹੇ ਹਨ, ਆਪ ਜੀ ਨੇ ਕੇਵਲ ਨਿਰੰਕਾਰ ਦੀ, ਜੋ ਨਿਰੰਕਾਰ ਦੀ ਭਗਤੀ ਕਰਦੇ ਹੈ, ਧੰਨ ਨਿਰੰਕਾਰ ਦੀ ਜੋ ਭਗਤੀ ਕਰਦੇ ਹੈ, ਐ ਬਾਬਾ ਨਾਨਕ, ਤੂੰ ਨਿਰੰਕਾਰ ਨੂੰ ਹੀ ਸਿਮਰਿਆ ਹੈ। ਬਹੁਤਾ ਸਮਾਂ ਆਪ ਨਿਰੰਕਾਰ ਤੋਂ ਖੁਸ਼ ਹੋ, ਕਾਲ ਪੁਰਸ਼ ਨਿਰੰਜਨ ਤੋਂ ਹੀ ਆਪ ਖੁਸ਼ ਹੋ। ਆਪ ਨੇ ਕਾਲ ਨਿਰੰਜਨ ਦੀ ਹੀ ਪੂਜਾ ਕੀਤੀ ਹੈ, ਇਸ ਕਰਕੇ ਮੁਕਤੀ ਨਹੀਂ ਹੋ ਸਕਦੀ। ਨਾਨਕ ਤਬ ਬਹੁਤੇ ਤਪ ਕੀਨਾ, ਨਿਰੰਕਾਰ ਬਹੁਤੇ ਦਿਨ ਚੀਨਾ।
ਨਾਨਕ, ਤੂੰ ਨਿਰੰਕਾਰ ਦੀ ਭਗਤੀ ਕੀਤੀ, ਸਤਪੁਰਸ਼ ਦੀ ਭਗਤੀ ਨਹੀਂ ਕੀਤੀ। ਨਿਰੰਕਾਰ ਤੋਂ, ਅੱਗੇ ਬਚਨ ਕਰਦੇ ਨੇ ਕਬੀਰ ਸਾਹਿਬ, ਨਿਰੰਕਾਰ ਤੋਂ ਪੁਰਸ਼ ਨਿਰਾਰਾ, ਅਜਰ ਦੀਪ ਤਾ ਕੀ ਟਕਸਾਰਾ। ਐ ਨਾਨਕ, ਕਬੀਰ ਸਾਹਿਬ ਫਰਮਾ ਰਹੇ, ਨਿਰੰਕਾਰ ਤੋਂ ਪਰਮ ਪੁਰਸ਼ ਅਲੱਗ ਹੈ, ਉਹ ਸਤਲੋਕ ਵਿੱਚ ਵਸਦਾ ਹੈ, ਅਜਰ ਦੀਪ ਵਿੱਚ ਨਿਰੰਕਾਰ ਨਿਰਾਕਾਰ ਵਸਦਾ ਹੈ। ਫਿਰ ਮਹਾਰਾਜ ਜੀ ਕਬੀਰ ਸਾਹਿਬ ਜੀ ਫਿਰ ਫਰਮਾਉਂਦੇ ਨੇ, ਪੁਰਸ਼ ਵਿਛੋਹ ਪਇਓ ਤੁਮ ਜਬ ਕੇ, ਕਾਲ ਕਠਨ ਮਗ ਰੋਕਿਓ ਜੋ ਤਬ ਤੈ। ਤੂੰ ਜਿੰਨਾ ਭਜਨ ਕੀਤਾ, ਕਾਲ ਨਿਰੰਜਨ ਦਾ ਕੀਤਾ, ਨਿਰਾਕਾਰ ਦਾ ਕੀਤਾ, ਨਿਰੰਕਾਰ ਦਾ ਕੀਤਾ, ਕਾਲ ਕਠਨ ਮਗ ਰੋਕਿਓ ਤਬ ਤੇ। ਜਿਉਂ ਤੂੰ ਕਾਲ ਨਿਰੰਜਨ ਦੀ ਭਗਤੀ ਕੀਤੀ ਹੈ ਨਾਨਕ, ਤਬ ਤਬ ਕਾਲ ਨਿਰੰਜਨ ਨਿਰੰਕਾਰ ਨੇ ਤੇਰਾ ਰਸਤਾ ਰੋਕਿਆ। ਈਤ ਤਬ ਸਹਿਜ ਭਗਤੀ ਨਹੀਂ ਹੋਈ, ਕਿਉਂਕਿ ਪਰ ਪੁਰਸ਼ ਨਾ ਭੇਟਿਓ ਕੋਈ। ਤੂੰ ਐਸੇ ਮਹਾਂਪੁਰਸ਼ਾਂ ਦਾ ਦਰਸ਼ਨ ਨਹੀਂ ਕੀਤਾ ਜੋ ਸਤਲੋਕ ਦੇ ਵਸਨੀਕ ਹੋਣ, ਜੋ ਅਮਰ ਲੋਕ ਵਿੱਚ ਜਾਂਦੇ ਹੋਣ। ਤੂੰ ਕਾਲ ਨਿਰੰਜਨ ਦੀ ਹੀ ਪੂਜਾ ਕੀਤੀ, ਕਾਲ ਪੁਰਸ਼ ਨੂੰ ਹੀ ਆਪਨੇ ਪਰਮ ਪੁਰਸ਼ ਸਮਝਿਆ। ਅਗਰ ਆਪ ਪਰਮ ਭਗਤ ਪਰਮ ਪੁਰਸ਼ ਦੀ ਭੇਟ ਹੁੰਦੀ, ਆਪ ਜੀ ਨੂੰ ਮਿਲਾਪ ਹੁੰਦਾ, ਆਪ ਤਰ ਸਕਦੇ ਸੀ। ਸ੍ਰੀ ਕਬੀਰ ਸਾਹਿਬ ਜੀ ਫਰਮਾ ਰਹੇ ਨੇ, ਐ ਨਾਨਕ, ਜਦੋਂ ਤੂੰ ਸਤਪੁਰਸ਼ ਨੇ ਆਪ ਜੀ ਨੂੰ ਵਿਛੋੜਾ ਦੇਤਾ, ਉਦੋਂ ਤੋਂ ਹੀ ਆਪ ਕਾਲ ਨਿਰੰਕਾਰ ਨਿਰੰਜਨ ਦੀ ਹੀ ਸੇਵਾ ਕਰ ਰਹੇ ਹੋ। ਸੰਤਵਾਂ ਦਾ ਆਪ ਜੀ ਦਾ ਰਸਤਾ ਕਾਲ ਨੇ ਰੋਕਿਆ, ਆਪ ਜੀ ਨੂੰ ਆਪਣੀ ਭਗਤੀ ਵਿੱਚ ਲਾ ਰੱਖਿਆ। ਜਬ ਤੇ ਹਮ ਤੇ ਵਿਛੜੇ ਭਾਈ, ਬੇ ਬਾਬਾ ਜਿੰਦਾ ਬਾਬਾ ਨਾਨਕ ਕਹਿ ਰਹੇ, ਜਦੋਂ ਤੂੰ ਮੇਰੇ ਕੋਲ ਵਿਛੜਿਆ, ਜਬ ਤੇ ਨਾਨਕ ਪਲੱਸ ਕਬੀਰ ਸਾਹਿਬ ਜੀ ਇਕੱਠੇ ਰਹੇ ਨੇ ਪਿਛਲੇ ਜਨਮਾਂ 'ਚ। ਭਗਤ ਜਨੋ, ਇਹ ਸਵੰਸ ਵੇਦ ਦੇ ਅੰਦਰ ਚਾਰ ਵੇਦ ਨੇ, ਪੰਜਵਾਂ ਵੇਦ ਸਵੰਸ ਵੇਦ ਕਬੀਰ ਸਾਗਰ ਅੰਦਰ ਕਬੀਰ ਸਾਹਿਬ ਨੇ ਲਿਖਿਆ, ਉਹਦੇ ਵਿੱਚ ਸਤਪੁਰਸ਼ ਦਾ ਭੇਤ ਹੈ। ਜਬ ਤੇ ਹਮ ਤੇ ਵਿਛੜੇ ਭਾਈ, 60,000 ਜਨਮ ਭਗਤੁਮ ਪਾਈ। ਤਤਰ ਜਨਮ ਭਗਤੀ ਫਲ ਕੀਨਾ, ਫਿਰ ਕਾਲ ਚੱਕਰ ਨਿਰੰਜਨ ਦੀਨਾ। ਹਮ ਤੇ ਜਬ ਤੋਂ ਵਿਛੜੇ ਭਾਈ, ਤੂੰ ਔਰ ਮੈਂ ਦੋਨੇ ਇਕੱਠੇ ਰਹਿੰਦੇ ਸੀ, ਤੂੰ ਮੇਰੇ ਕੋਲ ਵਿਛੜ ਗਿਆ, 60,000 ਜਨਮ ਮੇਰੇ ਕੋਲ ਵਿਛੜ ਕੇ ਪਾਏ, 60,000 ਜਨਮ ਮਨੁੱਖ ਦੇ ਪਾ ਕੇ ਫਿਰ ਆਪਾਂ ਮਿਲੇ ਹਾਂ ਅਬ ਬੇਈਂ ਨਦੀ ਦੇ ਕੰਢੇ ਤੇ। ਜਬ ਤੇ ਹਮ ਤੋਂ ਵਿਛੜੇ ਭਾਈ, 60,000 ਜਨਮ ਭਗਤੀ ਤੁਮ ਪਾਈ। ਫਿਰ ਵੀ ਤੂੰ ਭਗਤੀ ਕਰਦਾ ਰਿਹਾ। ਤਰ ਤਰ ਜਨਮ ਭਗਤੀ ਫਲ ਕੀਨਾ, ਫਿਰ ਕਾਲ ਚੱਕ ਨਿਰੰਜਨ ਦੀਨਾ। ਐ ਨਾਨਕ, ਜਦੋਂ ਤੂੰ ਮੇਰੇ ਕੋਲੋਂ ਤੂੰ ਵਿਛੜ ਗਿਆ, ਮੇਰੇ ਕੋਲੋਂ ਟੁੱਟ ਕੇ ਤੂੰ 60,000 ਜਨਮ ਪਾ ਕੇ ਵੀ ਭਗਤੀ ਨਿਰੰਕਾਰ ਦੀ ਹੀ ਕੀਤੀ, ਇਸ ਕਰਕੇ ਤੇਰਾ ਮੇਰਾ ਆਪ ਮਿਲਾਪ ਹੋਇਆ। ਇਸ ਕਰਕੇ ਮਹਾਰਾਜ ਕਹਿੰਦੇ, ਜਿਉਂ ਕਾ ਤਿਉਂ ਹਰ ਜਨਮ ਦੇ ਅੰਦਰ ਤੂੰ ਕਾਲ ਨਿਰੰਜਨ ਦੀ ਭਗਤੀ ਕੀਤੀ, ਉਸਨੇ ਹਜ਼ਾਰਾਂ ਸਤਪੁਰਸ਼ ਦੇ ਰਸਤੇ ਰੋਕੇ, ਤੈਨੂੰ ਆਪਣੀ ਝੋਲੀ ਵਿੱਚ ਪਾ ਹਟਿਆ। ਕਾਲ ਨਿਰੰਜਨ ਨਿਰਗੁਣ ਰਾਈ, ਤੀਨ ਲੋਕੀ ਕੌਣ ਚਲਾਈ। ਤਿੰਨਾਂ ਲੋਕਾਂ ਨੂੰ ਵਸ ਕਰਕੇ ਨਿਰੰਜਨ ਬੈਠਾ ਅਕਾਲ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਐ ਭਗਤ ਜਨੋ, ਜਦੋਂ ਸਾਨੂੰ ਸਤਪੁਰਸ਼ ਦੀ ਭਗਤੀ ਮਿਲੇਗੀ, ਕੋਈ ਪਰਮ ਗਿਆਨੀ, ਬ੍ਰਹਮ ਗਿਆਨੀ, ਕਬੀਰ ਸਾਹਿਬ ਵਰਗਾ ਬੰਦੀ ਛੋੜ ਮਿਲੇਗਾ, ਫਿਰ ਸਾਨੂੰ ਰਸਤਾ ਮਿਲੇਗਾ। ਇਹ ਪਹਿਲਾ ਭਾਗ ਹੈ, ਅਜੇ ਸ਼ਬਦ ਰਹਿੰਦਾ ਹੈ। ਮੈਂ ਦੂਸਰਾ ਭਾਗ ਵੀ ਇਹਦੇ ਸਾਥ ਸਾਥ ਹੀ ਆਪਕੋ ਪਾ ਦੂੰਗਾ, ਕਿਉਂਕਿ 10-10, 12-12 ਮਿੰਟ ਆਪ ਆਰਾਮ ਨਾਲ ਸੁਣ ਸਕਦੇ ਹੋ। Sat Sahib.